ਵਿਪਰਬਾਚ। ਬ੍ਰਾਹਮਣਾਂ ਨੇ ਕਿਹਾ। ਸਵਈਆ। ਕੋਪ ਭਰੇ ਦਿਜ ਬੋਲ ਉਠੇ, ਹਮ ਤੇ ਤੁਮ ਭੋਜਨ ਮਾਂਗਨ ਆਏ। ਗੁੱਸੇ ਨਾਲ ਭਰੇ ਹੋਏ ਬ੍ਰਾਹਮਣ ਅੱਗੋਂ ਬੋਲ ਪਏ ਕਿ ਤੁਸੀਂ ਸਾਡੇ ਕੋਲੋਂ ਭੋਜਨ ਮੰਗਣ ਆਏ ਹੋ। ਕਾਨੈ ਬੜੋ 60 ਔ ਮੁਸਲੀ, ਹਮ ਹੂੰ ਤੁਮ ਹੂੰ 60 ਸੇ ਲੱਖ ਪਾਏ। ਕਾਨਾ ਅਤੇ ਬਲਰਾਮ ਦੋਵੇਂ ਵੱਡੇ ਝੂਠੇ ਹਨ ਅਤੇ ਅਸੀਂ ਤੁਹਾਨੂੰ ਵੀ ਉਹਨਾਂ ਵਰਗਾ ਝੂਠਾ ਜਾਣ ਲਿਆ ਹੈ। ਪੇਟ ਭਰੈ ਆਪਣੋ ਤਬਹੀ, ਜਬ ਅਨੰਤ ਤੰਦੁਲ ਮੰਗ ਪਰਾਏ। ਅਸੀਂ ਤਦ ਹੀ ਆਪਣਾ ਪੇਟ ਭਰਦੇ ਹਾਂ ਜਦ ਅਸੀਂ ਦੂਜਿਆਂ ਤੋਂ ਚਾਵਲ ਮੰਗ ਕੇ ਲਿਆਉਂਦੇ ਹਾਂ। ਏਤੇ ਪੈ ਖਾਨ ਕੋ ਮੰਗਤ ਹੈ, ਇਹ ਯੋ ਕਹਿ ਕੈ ਅਤ ਬਿਪ ਰਿਸਾਏ। ਅਜਿਹੀ ਸਥਿਤੀ ਹੋਣ ਤੇ ਵੀ ਤੁਸੀਂ ਸਾਡੇ ਕੋਲੋਂ ਖਾਣ ਲਈ ਮੰਗਦੇ ਹੋ। ਇਹ ਗੱਲ ਇੰਜ ਕਹਿ ਕੇ ਬ੍ਰਾਹਮਣ ਬਹੁਤ ਕ੍ਰੋਧਵਾਨ ਹੋ ਗਏ। ਵਿਪਨ ਭੋਜਨ ਜੋ ਨਾ ਦਿਓ, ਤਬ ਹੀ ਗ੍ਰਹਿ ਗੋਪ ਚਲੇ ਸੋ ਖਿਸਾਨੇ। ਜਦੋਂ ਬ੍ਰਾਹਮਣਾਂ ਨੇ ਭੋਜਨ ਨਾ ਦਿੱਤਾ, ਤਦੋਂ ਹੀ ਗਵਾਲ ਬਾਲਕ ਖਿਝੇ ਹੋਏ ਉਹਨਾਂ ਦੇ ਘਰਾਂ ਨੂੰ ਛੱਡ ਕੇ ਚੱਲ ਪਏ। ਕੰਸਪੁਰੀ ਤਜ ਕੈ ਗ੍ਰਹਿ ਵਿਪਨ, ਨਾਖ ਚਲੇ ਜਮੁਨਾ ਨਿਜ ਕਾਨੇ। ਮਥੁਰਾ ਨੂੰ ਛੱਡ ਕੇ ਅਤੇ ਬ੍ਰਾਹਮਣਾਂ ਦੇ ਘਰ ਲੰਘ ਕੇ ਜਮਨਾ ਦੇ ਨੇੜੇ ਜਾ ਪਹੁੰਚੇ। ਬੋਲ ਉਠਿਓ ਮੁਸਲੀ ਕਿਸਨੰ, ਸੰਗ ਅਨਿਐ ਬਿਨਾ ਜਬ ਆਵਤ ਜਾਣੇ। ਜਦੋਂ ਬਲਰਾਮ ਨੇ ਉਹਨਾਂ ਨੂੰ ਭੋਜਨ ਤੋਂ ਬਿਨਾਂ ਆਉਂਦੇ ਵੇਖਿਆ ਤਾਂ ਉਹ ਕ੍ਰਿਸ਼ਨ ਨੂੰ ਕਹਿਣ ਲੱਗਾ ਕਿ ਵੇਖੋ। ਦੇਖੋ ਲੈਨ ਕੋ ਆਵਤ ਥੇ, ਦਿਜ ਦੇਨ ਕੀ ਬੇਰ ਕੋ ਦੂਰ ਪਰਾਨੇ। ਲੈਣ ਲਈ ਇਹ ਬ੍ਰਾਹਮਣ ਨਿਤ ਸਾਡੇ ਘਰ ਆ ਜਾਂਦੇ ਹਨ, ਪਰ ਦੇਣ ਦੀ ਵਾਰੀ ਦੂਰ ਭੱਜ ਗਏ ਹਨ। ਕਬਿਤ। ਬੜੇ ਹੈ ਕੁਮਤੀ ਔ ਕੁਜਤੀ, ਕੂਰ ਕਾਇਰ ਹੈ ਬੜੇ ਹੈ ਕਮੂਤ, ਔ ਕੁਜਾਤ ਬੜੇ ਜਗ ਮੈਂ। ਇਹ ਬ੍ਰਾਹਮਣ ਜਗਤ ਵਿੱਚ ਵੱਡੇ ਕੁਮਤੀ, ਕੁਜਤੀ, ਝੂਠੇ ਅਤੇ ਕਾਇਰ ਹਨ ਅਤੇ ਬਹੁਤ ਹੀ ਕੁਨਸਲੇ ਅਰਥਾਤ ਮਾੜੀ ਨਸਲ ਵਾਲੇ ਅਤੇ ਕੁਜਾਤ ਹਨ। ਬੜੇ ਚੋਰ ਚੂਹਰੇ ਚਪਾਤੀ ਲਿਏ, ਤਜੈ ਪ੍ਰਾਣ ਕਰੈ ਅਤ ਜਾਰੀ, ਬਟਪਾਰੀ ਔਰ ਮਗ ਮੈਂ। ਇਹ ਵੱਡੇ ਚੋਰ ਅਤੇ ਚੂੜੇ ਹਨ ਜੋ ਰੋਟੀ ਲਈ ਪ੍ਰਾਣ ਤਿਆਗ ਦਿੰਦੇ ਹਨ ਅਤੇ ਬਹੁਤ ਬਦਮਾਸ਼ੀ ਅਤੇ ਰਾਹ ਵਿੱਚ ਡਕੈਤੀ ਕਰਦੇ ਹਨ। ਬੈਠੇ ਹੈ ਅਜਾਨ, ਮਾਨੋ ਕਹੀਅਤ ਹੈ ਸਿਆਣੇ, ਕਛੂ ਜਾਣੇ ਨਾ ਗਿਆਨ, ਸੋ ਕੁਰੰਗ ਬਾਧੇ ਪੱਗ ਮੈਂ।
ਇਹ ਬਹੁਤ ਬੇਸਮਝ ਹਨ, ਪਰ ਬੈਠੇ ਇੰਜ ਹਨ ਜਿਵੇਂ ਸਿਆਣੇ ਕਹੇ ਜਾਂਦੇ ਹਨ। ਗਿਆਨ ਤਾਂ ਕੁਝ ਜਾਣਦੇ ਨਹੀਂ, ਪਰ ਪੈਰ ਨਾਲ 100 ਹਿਰਨ ਬੰਨੀ ਫਿਰਦੇ ਹਨ, ਅਰਥਾਤ 100 ਹਿਰਨਾਂ ਦੀ ਗਤੀ ਨਾਲ ਭੱਜੇ ਫਿਰਦੇ ਹਨ, ਅਥਵਾ ਬਹੁਤ ਬੇਲਿਹਾਜ਼ ਹਨ। ਵੱਡਾ ਹੈ ਕੁਛੈਲ, ਪੈ ਕਹਾਵਤ ਹੈ ਛੈਲ, ਐਸੇ ਫਿਰਤ ਨਗਰ ਜੈਸੇ ਫਿਰੈ ਢੋਰ ਵਗ ਮੈਂ। ਇਹ ਹਨ ਤਾਂ ਬਹੁਤ ਕੋਝੇ, ਪਰ ਆਪਣੇ ਆਪ ਨੂੰ ਸੁੰਦਰ ਅਖਵਾਉਂਦੇ ਹਨ ਅਤੇ ਨਗਰ ਵਿੱਚ ਇੰਜ ਫਿਰਦੇ ਹਨ ਜਿਵੇਂ ਪਸ਼ੂ ਵੱਗ ਵਿੱਚ ਫਿਰਦੇ ਹਨ। ਮੁਸਲੀ ਬਾਚ ਕਾਨੈ ਸੋ। ਬਲਰਾਮ ਨੇ ਕਾਨ੍ਹਾ ਨੂੰ ਕਿਹਾ, ਸਵਈਆ ਆਇਸ ਹੋਏ ਤੋ ਖੈਚ ਹਲਾ, ਸੰਗ ਮੂਸਲ ਸੋ ਮਥੁਰਾ ਸਭ ਪਾਟੋ। ਮੈਨੂੰ ਜੇ ਆਗਿਆ ਹੋਵੇ ਤਾਂ ਹਲ ਨਾਲ ਸਾਰੀ ਮਥੁਰਾ ਨਗਰੀ ਖਿੱਚ ਲਵਾਂ ਅਤੇ ਮੁਸਲੀ ਮੋਹਲੇ ਨਾਲ ਸਭ ਨੂੰ ਕੁੱਟ ਦਿਆਂ। ਬਿਪਨ ਜਾਏ ਕਹੋ ਪਕਰੋ, ਕਹੋ ਮਾਰ ਡਰੋ, ਕਹੋ ਰੰਚਕ ਡਾਟੋ। ਜੇ ਕਹੋ ਤਾਂ ਬ੍ਰਾਹਮਣਾਂ ਨੂੰ ਪਕੜ ਲਿਆਵਾਂ, ਜੇ ਕਹੋ ਤਾਂ ਮਾਰ ਸੁੱਟਾਂ ਅਤੇ ਜੇ ਕਹੋ ਤਾਂ ਥੋੜ੍ਹਾ ਜਿਹਾ ਡਾਂਟ ਦਿਆਂ। ਔਰ ਕਹੋ ਤੋ ਉਖਾਰ ਪੁਰੀ ਬਲ ਕੈ ਆਪਣੇ ਜਮਨਾ ਮਹਿ ਸਾਟੋ। ਜੇ ਹੋਰ ਕਹੋ ਤਾਂ ਆਪਣੇ ਬਲ ਨਾਲ ਮਥੁਰਾ ਨਗਰੀ ਨੂੰ ਉਖਾੜ ਕੇ ਜਮਨਾ ਵਿੱਚ ਸੁੱਟ ਦਿਆਂ। ਸੰਕਤ ਹੋ ਤੁਮ ਤੇ ਜਦੁਰਾਏ, ਨਾ ਹੋ ਇਕਲੋ ਅਰ ਕੋ ਸਿਰ ਕਾਟੋ। ਹੇ ਸ਼੍ਰੀ ਕ੍ਰਿਸ਼ਨ, ਤੇਰੇ ਤੋਂ ਝਿਜਕਦਾ ਹਾਂ, ਨਹੀਂ ਤਾਂ ਮੈਂ ਇਕੱਲਾ ਹੀ ਵੈਰੀ ਦੇ ਸਿਰ ਵੱਢ ਕੇ ਸੁੱਟ ਦਿਆਂ। ਕਾਨ੍ਹਾ ਬਾਚ। ਕ੍ਰਿਸ਼ਨ ਨੇ ਕਿਹਾ, ਸਵਈਆ ਕ੍ਰੋਧ ਛਿਮਾਪਨ ਕੈ ਮੁਸਲੀ, ਹਰ ਫੇਰ ਕਹੀ ਸੰਗ ਬਾਲਕ ਬਾਨੀ। ਹੇ ਬਲਰਾਮ, ਕ੍ਰੋਧ ਨੂੰ ਸ਼ਾਂਤ ਕਰੋ। ਅਤੇ ਫਿਰ ਕ੍ਰਿਸ਼ਨ ਨੇ ਗਵਾਲ ਬਾਲਕਾਂ ਨੂੰ ਗੱਲ ਕਹੀ। ਵਿਪ ਗੁਰੂ ਸਭ ਹੀ ਜਗ ਕੇ, ਸਮਝਾਏ ਕਹੀ ਇਹ ਕਾਨੈ ਕਹਾਣੀ। ਬ੍ਰਾਹਮਣ ਸਾਰੇ ਜਗਤ ਦੇ ਗੁਰੂ ਹਨ। ਇਹ ਗੱਲ ਚੰਗੀ ਤਰ੍ਹਾਂ ਸਮਝਾ ਕੇ ਗਵਾਲ ਬਾਲਕਾਂ ਨੂੰ ਕਾਨ੍ਹਾ ਨੇ ਦੁਬਾਰਾ ਬ੍ਰਾਹਮਣਾਂ ਪਾਸ ਜਾਣ ਲਈ ਕਿਹਾ। ਆਇਸ ਮਾਨ ਗਏ ਫਿਰ ਕੈ, ਜੋ ਹੁਤੀ ਨਿਰਪ ਕੰਸੈ ਕੀ ਰਜਧਾਨੀ। ਬਾਲਕ ਕ੍ਰਿਸ਼ਨ ਦੀ ਆਗਿਆ ਮੰਨ ਕੇ ਕੰਸ ਰਾਜੇ ਦੀ ਰਾਜਧਾਨੀ ਮਥੁਰਾ ਵਿੱਚ ਫਿਰ ਗਏ। ਖੈਬੇ ਕੋ ਭੋਜਨ ਮੰਗਤ, ਕਾਨੈ ਕਹਿਓ ਨਹਿ ਬਿਪ ਮੰਨੀ ਅਭਿਮਾਨੀ। ਅਤੇ ਬ੍ਰਾਹਮਣਾਂ ਨੂੰ ਕਿਹਾ ਕਿ ਕ੍ਰਿਸ਼ਨ ਖਾਣ ਲਈ ਭੋਜਨ ਮੰਗਦਾ ਹੈ, ਪਰ ਅਭਿਮਾਨੀ ਬ੍ਰਾਹਮਣਾਂ ਨੇ ਉਹਨਾਂ ਦੀ ਗੱਲ ਨਾ ਮੰਨੀ।
ਕਬਿਤ। ਕਾਨੈ ਜੂ ਕੇ ਗਵਾਰਨ ਕੋ ਬਿਪਨ ਦੁਬਾਰ ਰਿਸ ਉਤਰ ਦਇਓ, ਨਾ ਕਛੂ ਖੈਬੇ ਕੋ ਕਛੂ ਦਇਓ। ਕਾਨ੍ਹਾ ਦੇ ਮਿੱਤਰ ਗਵਾਲ ਬਾਲਕਾਂ ਨੂੰ ਬ੍ਰਾਹਮਣਾਂ ਨੇ ਦੁਬਾਰਾ ਕ੍ਰੋਧ ਕਰਕੇ ਨਾ ਉੱਤਰ ਦਿੱਤਾ ਅਤੇ ਨਾ ਹੀ ਖਾਣ ਨੂੰ ਕੁਝ ਦਿੱਤਾ। ਤਬ ਹੀ ਰਿਸਾਏ ਗੋਪ ਆਏ ਹਰ ਜੂ ਕੇ ਪਾਸ, ਕਰ ਕੈ ਪ੍ਰਣਾਮ ਐਸੇ ਉੱਤਰ ਤਿਨੈ ਦਿਓ। ਤਦ ਗਵਾਲ ਬਾਲਕ ਕ੍ਰੋਧਵਾਨ ਹੋ ਕੇ ਕ੍ਰਿਸ਼ਨ ਜੀ ਕੋਲ ਆ ਗਏ ਅਤੇ ਨਮਸਕਾਰ ਕਰਕੇ ਇਸ ਤਰ੍ਹਾਂ ਉੱਤਰ ਦਿੱਤਾ। ਮੌਨ ਸਾਧ ਬੈਠ ਰਹੈ ਖੈਬੇ ਕੋ ਨਾ ਦੇਤ ਕਛੂ, ਤਬੈ ਫਿਰ ਆਏ ਜਬੈ ਕ੍ਰੋਧ ਮਨ ਮੈਂ ਭਇਓ। ਕਿ ਸਾਡੀ ਬੇਨਤੀ ਕਰਨ ਤੇ ਬ੍ਰਾਹਮਣ ਚੁੱਪ ਕਰਕੇ ਬੈਠੇ ਰਹੇ ਅਤੇ ਖਾਣ ਲਈ ਕੁਝ ਨਾ ਦਿੱਤਾ, ਤਦੋਂ ਅਸੀਂ ਮਨ ਵਿੱਚ ਕ੍ਰੋਧਵਾਨ ਹੋ ਕੇ ਮੁੜ ਆਏ ਹਾਂ। ਅਤ ਹੀ ਛੁਧਾਤੁਰ ਭਏ ਹੈ, ਹਮ ਦੀਨਾ ਨਾਥ ਕੀਜੀਐ ਉਪਾਵ, ਨਾ ਤੋ ਬਲ ਤਨ ਕੋ ਗਇਓ। ਹੇ ਦੀਨਾਨਾਥ, ਅਸੀਂ ਭੁੱਖ ਕਾਰਨ ਬਹੁਤ ਵਿਆਕੁਲ ਹਾਂ, ਕੋਈ ਉਪਾਅ ਕਰੋ, ਨਹੀਂ ਤਾਂ ਸਰੀਰ ਦਾ ਬਲ ਛੀਣ ਹੋ ਜਾਏਗਾ। ਸਵਈਆ। ਗਰੜ ਧਵਜ ਦੇਖ ਤਿਨੈ ਛੁਦਵਾਨ ਕਹਿਓ, ਮਿਲ ਕੈ ਇਹ ਕਾਮ ਕਰਿਓ ਰੇ। ਸ਼੍ਰੀ ਕ੍ਰਿਸ਼ਨ ਨੇ ਉਹਨਾਂ ਗਵਾਲ ਬਾਲਕਾਂ ਨੂੰ ਭੁੱਖਿਆ ਵੇਖ ਕੇ ਕਿਹਾ ਕਿ ਤੁਸੀਂ ਮਿਲ ਕੇ ਇਹ ਕੰਮ ਕਰੋ। ਜਾਹੋ ਕਹਿਓ ਉਨਕੀ ਪਤਨੀ ਪਹਿ, ਵਿਪ ਬਡੇ ਮਤ ਕੇ ਅਤ ਬੋਰੇ। ਕ੍ਰਿਸ਼ਨ ਨੇ ਕਿਹਾ, ਤੁਸੀਂ ਉਹਨਾਂ ਬ੍ਰਾਹਮਣਾਂ ਦੀਆਂ ਇਸਤਰੀਆਂ ਕੋਲ ਜਾਓ ਅਤੇ ਖਾਣ ਲਈ ਭੋਜਨ ਮੰਗੋ। ਇਹ ਬ੍ਰਾਹਮਣ ਤਾਂ ਬਹੁਤ ਪਾਗਲ ਹਨ। ਜਗ ਕਰੈ ਜਹ ਕਾਰਨ ਕੋ, ਅਰ ਹੋਮ ਕਰੈ ਜਪ ਓ ਸਤ ਸੋ ਰੇ। ਕਿਉਂਕਿ ਜਿਸ ਲਈ ਇਹ ਯੱਗ ਕਰਦੇ ਹਨ, ਹੋਮ ਕਰਦੇ ਹਨ ਅਤੇ ਸਤ ਸਹੀ ਦਾ ਜਾਪ ਕਰਦੇ ਹਨ। ਤਾਹੀ ਕੋ ਭੇਦ ਨ ਜਾਣਤ, ਮੂੜ ਕਹੈ ਮਿਸ਼ਟਾਨ ਕੈ ਖਾਨ ਕੋ ਕੋਰੇ। ਉਸ ਦਾ ਭੇਦ ਨਹੀਂ ਜਾਣਦੇ, ਮਿੱਠਿਆਂ ਖਾਣਿਆਂ ਨੂੰ ਕੌੜਾ ਕਹਿੰਦੇ ਹਨ, ਘਰ ਮੰਗਣ ਆਇਆਂ ਨੂੰ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।